ਕਿਸੇ ਵੀ ਐਗਜ਼ਾਮ ਨੂੰ ਜੇ ਕੌਂਕਰ ਕਰਨਾ ਹੈ, ਸਭ ਤੋਂ ਪਹਿਲੀ ਨਜ਼ਰ ਸਿਲੇਬਸ ਤੇ ਦੂਸਰੀ ਨਜ਼ਰ ਪ੍ਰੀਵੀਅਸ ਈਅਰ ਕੁਐਸਚਨ ਤੇ ਮਾਰਨੀ ਚਾਹੀਦੀ ਹੈ। ਜੀ ਹਾਂ, ਤੁਸੀਂ ਅਕਸਰ ਹੀ ਨਾ ਵੱਡੇ ਵੱਡੇ ਜਿਹੜੇ ਵੀ ਐਗਜ਼ਾਮ ਦੇ ਟੌਪਰਸ ਹੁੰਦੇ ਨੇ, ਜਿਹੜੇ ਉਸ ਐਗਜ਼ਾਮ 'ਚ ਐਕਸੈਲ ਕਰਦੇ ਨੇ, ਉਹਨਾਂ ਤੋਂ ਇਹ ਗੱਲ ਸੁਣੀ ਹੋਣੀ ਹੈ। ਜਿੰਨੇ ਵੀ ਫੈਕਲਟੀਜ਼ ਨੇ, ਜਿੰਨੇ ਵੀ ਵੱਡੇ ਟੀਚਰਸ ਨੇ, ਉਹ ਵੀ ਇਹੀ ਗੱਲ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਪ੍ਰੀਵੀਅਸ ਈਅਰ ਕੁਐਸਚਨ ਦੇਖੋ, ਉਸ ਤੋਂ ਪਹਿਲਾਂ ਤਿਆਰੀ ਨਾ ਕਰੋ। ਸੋ ਇਸੀ ਆਈਡੀਆ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਜਤਿਨ ਗਿੱਲ ਤੁਹਾਡੇ ਲਈ ਇੱਕ ਸਪੈਸ਼ਲ ਗਿਫਟ ਲੈ ਕੇ ਆਇਆ ਹਾਂ, which is this book. ਇਹ ਅੱਜ ਨਹੀਂ ਬਣੀ, ਇਹ ਮੇਰੀ ਘੱਟੋਂ ਘੱਟ 1 ਸਾਲ ਦੀ ਮਿਹਨਤ ਹੈ। ਇਸ ਤੋਂ ਪਹਿਲਾਂ ਮੈਂ ਜਿੱਥੇ ਹੁੰਦਾ ਸੀਗਾ, ਮੈਂ ਉਸ ਟਾਈਮ ਤੋਂ ਇਹ ਕਿਤਾਬ ਲਿਖਣੀ ਸ਼ੁਰੂ ਕਰ ਦਿੱਤੀ ਸੀਗੀ। ਐਂਡ ਇਸ ਕਿਤਾਬ ਦੀ ਖਾਸ ਗੱਲ ਕੀ ਹੈ ਕਿ ਤੁਹਾਨੂੰ ਕੋਈ ਵੀ ਤੁਸੀਂ ਮਾਰਕੀਟ 'ਚ ਜਾ ਕੇ ਨਾ Punjab PCS ਦੇ ਪ੍ਰੀਲਿਮਸ ਦੇ PYQ ਮੰਗ ਕੇ ਦੇਖ ਲਓ, ਉਹਨਾਂ ਨੇ ਕੀ ਕਰਨਾ ਹੈ ਕਿ ਤੁਹਾਨੂੰ ਪੇਪਰ ਦੇਣਗੇ, ਨਾ ਉਹਨੂੰ ਸਬਜੈਕਟ ਵਾਈਜ਼ ਅੱਡ ਕੀਤਾ ਹੋਇਆ, ਨਾ ਉਹਨੂੰ ਈਅਰ ਵਾਈਜ਼। ਈਅਰ ਵਾਈਜ਼ ਚਲੋ ਕੱਟ ਕਰ ਵੀ ਦਿੱਤਾ ਨਾ ਅੱਡ, ਪਰ ਸਬਜੈਕਟ ਵਾਈਜ਼ ਅੱਡ ਨਹੀਂ ਕੀਤਾ। ਸੋ ਕੀ ਕਰਦੇ ਨੇ, ਪੂਰਾ ਪੇਪਰ ਦੇਤਾ, ਲਾਸਟ ਵਿੱਚ ਉਹਦੀ ਆਨਸਰ ਕੀ ਦੇਤੀ। ਕਦੇ ਤੁਸੀਂ ਸੋਚਿਆ ਕਿ ਉਹਦੇ ਨਾਲ ਤੁਹਾਨੂੰ ਫਾਇਦਾ ਕੀ ਹੋ ਰਿਹਾ? ਜਦੋਂ ਤੁਸੀਂ ਤਿਆਰੀ ਕਰਨੀ ਹੈ ਅੱਗੇ, ਤੁਹਾਨੂੰ ਸਭ ਤੋਂ ਪਹਿਲਾਂ ਸਬਜੈਕਟ ਵਾਈਜ਼ ਚਾਹੀਦੇ ਹੁੰਦੇ ਆ PYQs, ਉਸ ਤੋਂ ਬਾਅਦ ਉਹਦੀ ਡਿਟੇਲਡ ਐਕਸਪਲੇਨੇਸ਼ਨ ਚਾਹੀਦੀ ਹੁੰਦੀ ਹੈ ਕਿ ਆਪਸ਼ਨ B ਜੇ ਸਹੀ ਹੈ ਤੇ ਕਿਉਂ ਹੈ, ਜੇ D ਗਲਤ ਹੈ ਤੇ ਕਿਉਂ ਹੈ। ਇਹ ਸਾਰੀਆਂ ਚੀਜ਼ਾਂ ਇਸ ਕਿਤਾਬ ਵਿੱਚ ਤੁਹਾਡੇ ਵਾਸਤੇ ਮੈਂ ਲੈ ਕੇ ਆਂਦੀ ਹਾਂ। ਤੁਸੀਂ ਇਹਨੂੰ ਇੱਕ ਵਾਰ ਯੂਜ਼ ਕਰੋ, ਇਹਦਾ ਰਿਵਿਊ ਦਿਓ ਤੇ ਮੈਨੂੰ ਲੱਗਦਾ ਇਹਦਾ ਸਹੀ ਰਿਵਿਊ ਤੁਸੀਂ ਅਕਤੂਬਰ ਚ ਦੇ ਪਾਓਗੇ, ਜਦੋਂ ਓਰੀਜਨਲੀ PPSC prelims ਦਾ ਪੇਪਰ ਹੋਏਗਾ, PCS prelims ਦਾ ਪੇਪਰ। ਸੋ ਇਹ ਜਿਹੜੀ ਕਿਤਾਬ ਹੈ, ਇਹ ਮਾਤਰ 650 ਰੁਪਏ ਦੀ ਕਿਤਾਬ ਹੈ। ਇਹ 650 ਰੁਪਏ ਦੀ ਕਿਤਾਬ ਤੁਸੀਂ ਦੋ ਤਰੀਕਿਆਂ ਨਾਲ ਆਰਡਰ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ ਪਹਿਲਾ ਤਰੀਕਾ ਇਹਨੂੰ ਆਰਡਰ ਕਰਨ ਦਾ ਕੀ ਹੈ। ਸਭ ਤੋਂ ਪਹਿਲਾਂ ਤੁਸੀਂ ਆਨਲਾਈਨ ਇਹ ਤੁਸੀਂ ਸਵੇਰੇ ਸੈਸ਼ਨ ਦੇਖਿਆ ਹੋਣਾ ਜਾਂ ਤੁਸੀਂ ਇਹ ਜਿਹੜਾ ਸੈਸ਼ਨ ਹੁਣ ਵੀ ਦੇਖ ਰਹੇ ਹੋ, ਇਹਦੇ ਕਮੈਂਟ ਵਿੱਚ ਇੱਕ ਲਿੰਕ ਪਿਨ ਹੋ ਜਾਏਗਾ। ਠੀਕ ਹੈ ਜੀ, ਇਹਦੇ ਕਮੈਂਟ ਵਿੱਚ ਤੇ ਇਹਦੀ ਡਿਸਕ੍ਰਿਪਸ਼ਨ ਵਿੱਚ ਇੱਕ ਲਿੰਕ ਪਿਨ ਹੋ ਜਾਏਗਾ। ਤੁਸੀਂ ਕੁਝ ਬਸ ਤੁਸੀਂ ਨਾ ਇਹ ਲਿੰਕ ਲੱਭ ਕੇ, ਆ ਦੇਖੋ ਪ੍ਰੀਵੀਅਸ ਈਅਰ ਬੁੱਕ, ਇਸ ਤੇ ਜਾ ਕੇ ਕਲਿੱਕ ਕਰ ਦੇਣਾ, that's it. ਜਦੋਂ ਤੁਸੀਂ ਇਸ ਤੇ ਕਲਿੱਕ ਕੀਤਾ, ਇਦਾਂ ਦੀ ਇੱਕ ਵਿੰਡੋ ਤੁਹਾਡੇ ਸਾਹਮਣੇ ਖੁੱਲ ਜਾਏਗੀ ਤੇ ਇਹਦੇ ਵਿੱਚ ਇਹ ਪ੍ਰਾਈਸ ਤੁਹਾਨੂੰ ਦਿਖ ਜਾਏਗਾ। ਡਨ। ਹੁਣ ਤੁਸੀਂ ਇੱਥੇ ਜਾ ਕੇ ਕਰ ਦੇਣਾ ਹੈ ਜੀ ਬਾਏ ਨਾਓ। ਠੀਕ ਹੈ ਜੀ, ਹੁਣ ਇਹਦੇ ਵਿੱਚ ਆਟੋਮੈਟਿਕਲੀ ਦੇਖੋ ਕੂਪਨ ਕੋਡ ਲੱਗਿਆ ਹੋਇਆ ਹੈ। ਜੇ ਤੁਸੀਂ ਦੇਖੋਗੇ, ਕੂਪਨ ਕੋਡ ਵਗੈਰਾ ਕੋਈ ਨਹੀਂ, ਮੇਰਾ ਇੱਥੇ ਕੋਡਿੰਗ ਸਿਸਟਮ ਕੋਈ ਨਹੀਂ ਹੈਗਾ ਆਪਣੇ ਕੋਲ। ਤੁਸੀਂ ਜਾ ਕੇ ਸਿੱਧਾ ਬਸ ਆਰਡਰ ਕਰਨੀ ਹੈ। ਠੀਕ ਹੈ ਜੀ, ਤੁਸੀਂ ਜਾ ਕੇ ਇੱਥੇ ਸਿੱਧਾ ਆਰਡਰ ਕਰੋ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਪੇਮੈਂਟ ਵਾਲਾ ਮੈਥਡ ਚੂਜ਼ ਕਰ ਲਓ। ਫੋਰ ਐਗਜ਼ਾਮਪਲ UPI choose ਕਰ ਲਿਆ, ਤੁਹਾਡੇ ਕੋਲ ਆਪਣਾ ਵਾਟ if ਤੁਸੀਂ ਕ੍ਰੈਡਿਟ ਕਾਰਡ ਤੋਂ ਪੇਮੈਂਟ ਕਰਨੀ ਹੈ, ਤੁਸੀਂ ਉਹ ਕਰਾ ਲਿਆ। ਇੱਥੇ ਮੈਂ ਦੱਸਣਾ ਚਾਹੂੰਗਾ ਕਿ ਆਪਣੇ ਕੋਲ COD ਯਾਨੀ ਕਿ ਕੈਸ਼ ਔਨ ਡਿਲੀਵਰੀ the option ਨਹੀਂ ਹੈ।
We don't have cash on delivery option, okay? ਉਸ ਤੋਂ ਬਾਅਦ ਅੱਗੇ ਆ ਜਾਓ। ਤੁਸੀਂ UPI choose ਕਰ ਲਿਆ, ਤੁਸੀਂ ਕੀ ਕਰੋਗੇ? ਪੇ ਨਾਓ ਕਰ ਦੋਗੇ। ਪਰ ਕੀ ਇਹ ਗੱਲ ਹੋ ਗਈ ਸਰ, ਐਡਰੈਸ ਤੇ ਭਰਿਆ ਹੀ ਨਹੀਂ। ਸੋ ਇਸ ਤੋਂ ਪਹਿਲਾਂ ਇੱਥੇ ਜਿਹੜੀ ਆ ਪੈਨ ਜਿਹਾ ਬਣਿਆ ਆ ਰਿਹਾ, ਕਲਮ ਜੀ ਬਣੀ ਆ ਰਹੀ ਹੈ, ਇਸ ਤੇ ਕਰੋ ਕਲਿੱਕ। ਉਸ ਤੋਂ ਬਾਅਦ ਇੱਥੇ ਜੋ ਵੀ ਆਪਣਾ ਨਾਮ ਹੈ, ਤੁਸੀਂ ਇਹਨੂੰ ਭਰ ਦਿਓ, ਆਪਣਾ ਫੁੱਲ ਨੇਮ ਭਰ ਦਿਓ, ਫੋਨ ਨੰਬਰ, ਈਮੇਲ ਆਈਡੀ ਭਰ ਦਿਓ, ਉਸ ਤੋਂ ਬਾਅਦ ਪਿੰਨ ਕੋਡ। ਹੁਣ ਮੈਂ ਇੱਥੇ ਸਪੈਸ਼ਲ ਮੈਂਸ਼ਨ ਕਰਨਾ ਚਾਹੂੰਗਾ, ਜਦੋਂ ਆਪਣਾ phone number and email ID ਭਰ ਰਹੇ ਹੋ, ਬਹੁਤ ਧਿਆਨ ਨਾਲ ਭਰਿਓ। ਕਿਉਂ? ਕਿਉਂਕਿ ਇਸੀ ਈਮੇਲ ਆਈਡੀ ਤੇ ਤੁਹਾਨੂੰ ਇੱਕ ਗਿਫਟ ਵੀ ਦਿੱਤਾ ਜਾਊਗਾ। ਜੀ ਹਾਂ, ਇੱਕ ਗਿਫਟ ਤੁਹਾਡੇ ਵਾਸਤੇ ਅਵੇਟ ਕਰੇਗਾ ਜਦੋਂ ਤੁਸੀਂ ਬੁੱਕ ਖਰੀਦੋਗੇ ਦਿਸ ਬੈਚ। ਇਹ ਇੱਕ ਸਪੈਸ਼ਲ ਬੈਚ ਮੈਂ ਤੁਹਾਡੇ ਵਾਸਤੇ ਕੱਢ ਰਿਹਾ। ਤੁਸੀਂ ਜਦੋਂ ਵੀ ਬੁੱਕ ਆਰਡਰ ਕਰੋਗੇ, 7 ਜੁਲਾਈ ਦੀ ਡੇਟ ਹੈ ਇਸ ਤੇ, ਇੱਕ ਬੈਚ ਤੁਹਾਨੂੰ ਫ੍ਰੀ ਆਫ ਕਾਸਟ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਮੈਂ ਘੱਟੋ ਘੱਟ 15 ਤੋਂ 20 ਕਲਾਸਾਂ ਤੁਹਾਡੇ ਲਈ ਲਵਾਂਗਾ about discussion of this whole book. ਜਿਹੜੀ ਚੀਜ਼ ਆਪਾਂ ਕਿਤਾਬ 'ਚ ਕਰ ਰਹੇ ਹਾਂ, ਜਿਹੜੀ ਚੀਜ਼ ਆਪਾਂ ਕਿਤਾਬ ਵਿੱਚ ਦੱਸੀ ਹੈ ਕਿ ਕਿਹੜੀ ਆਪਸ਼ਨ ਗਲਤ ਹੈ, ਕਿਹੜੀ ਨਹੀਂ, ਉਹਨੂੰ ਟ੍ਰੈਂਡ ਨੂੰ ਐਨਾਲਾਈਜ਼ ਕਿਸ ਤਰ੍ਹਾਂ ਕਰਨਾ ਹੈ PYQ ਦਾ, ਉਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਇਸ ਬੈਚ ਦੱਸੂੰਗਾ। ਐਂਡ ਇਹ ਵਾਲਾ batch is totally free of cost, ਇਹ ਕਿਤਾਬ ਦੇ ਵਿੱਚ ਹੀ ਇਨਕਲੂਡਡ ਹੈ, ਬਸ਼ਰਤੇ ਤੁਸੀਂ ਸਾਡੇ ਇਸ ਮੀਡੀਅਮ ਤੋਂ ਐਡਮਿਸ਼ਨ ਲੈਂਦੇ ਹੋ, ਜਿੱਦਾਂ ਮੈਂ ਹੁਣ ਤੁਹਾਨੂੰ ਦੱਸ ਰਿਹਾ ਹਾਂ। ਜੇ ਤੁਸੀਂ ਇੱਦਾਂ ਐਡਮਿਸ਼ਨ ਲੈਂਦੇ ਹੋ ਇਸ ਬੈਚ ਜਾਂ ਤੁਸੀਂ ਇੱਦਾਂ ਬੁੱਕ ਆਰਡਰ ਕਰਦੇ ਹੋ, ਸੋ ਇਹ ਤੁਹਾਨੂੰ ਮਿਲੇਗਾ। ਠੀਕ ਹੈ ਜੀ? ਸੋ ਇਸ ਆਈਡੀ ਤੇ ਤੁਹਾਡਾ ਬੈਚ ਐਕਟੀਵੇਟ ਹੋ ਜਾਏਗਾ, ਇਸੇ ਫੋਨ ਨੰਬਰ ਤੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਏਗੀ। ਉਸ ਤੋਂ ਬਾਅਦ ਤੁਸੀਂ ਲੈਂਡਮਾਰਕ, ਹੁਣ ਦੇਖੋ ਨਾਰਮਲੀ ਕੀ ਹੁੰਦਾ, ਸ਼ਹਿਰਾਂ 'ਚ ਸ਼ਾਇਦ ਲੈਂਡਮਾਰਕ ਦੀ ਲੋੜ ਨਾ ਪਵੇ, ਪਰ ਜੇ ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਕਈ ਵਾਰ ਹੁੰਦਾ ਹੈ ਕਿ ਵੀ ਸਾਡਾ ਘਰ ਜਿਹੜਾ ਹੈ ਨਾ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਹੈ, ਜਾਂ ਤੁਸੀਂ ਹੋ ਸਕਦਾ ਕਿ ਆਪਣੇ ਪਿੰਡ ਦੇ ਤੁਸੀਂ ਬਹੁਤ ਕਹਿ ਲਓ ਕਿ ਵਧੀਆ ਬੰਦੇ ਹੋ, ਤੁਸੀਂ ਕਹੋ ਜੀ ਨਹੀਂ, ਇੱਥੋਂ ਉੱਥੇ ਜਾ ਕੇ ਪੁੱਛ ਲਿਓ ਜੀ ਸਰਪੰਚਾਂ ਦੀ ਕੋਠੀ ਕਿੱਥੇ ਹੈ ਜੀ, ਉੱਥੇ ਲੰਬੜਦਾਰਾਂ ਦੀ ਕੋਠੀ ਪੁੱਛ ਲਿਓ। ਸੋ ਉਹੀ ਲਿਖ ਦੇਣਾ, ਠੀਕ ਹੈ ਜੀ? ਰੈਂਡਮ ਤੁਸੀਂ ਕੁਝ ਵੀ ਮੰਦਰ, ਗੁਰਦੁਆਰਾ, ਕੁਝ ਵੀ ਤੁਸੀਂ ਪਾ ਦੇਣਾ। ਉਸ ਤੋਂ ਬਾਅਦ ਸਿਟੀ ਤੁਹਾਡੀ ਕੀ ਆ ਰਹੀ ਹੈ, ਸਟੇਟ ਕੀ ਆ ਰਹੀ ਹੈ, ਇਹਨੂੰ ਆ ਕੇ ਤੁਸੀਂ ਸੇਵ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਪੇ ਨਾਓ ਤੇ ਦਬਾ ਦੋਗੇ। ਇੱਥੇ ਤੁਹਾਨੂੰ QR code show ਹੋ ਜਾਏਗਾ ਤੇ ਇਹਨੂੰ ਕਰਕੇ ਜਦੋਂ ਤੁਸੀਂ ਵੈਰੀਫਾਈ ਐਂਡ ਪੇ ਕਰ ਦਿੱਤਾ, ਕਿਤਾਬ ਤੁਹਾਡੀ ਆਰਡਰ ਹੋ ਜਾਏਗੀ। ਹੁਣ ਗੱਲ ਇਹ ਹੈ, ਜੇ ਤੁਹਾਨੂੰ ਇਸ ਪੂਰੇ ਪ੍ਰੋਸੈਸ ਵਿੱਚ ਕੋਈ ਵੀ ਦਿੱਕਤ ਆਂਦੀ ਹੈ, ਤੁਹਾਨੂੰ ਲੱਗਦਾ ਹੈ ਕਿ ਸਰ ਇਸ ਪ੍ਰੋਸੈਸ ਵਿੱਚ ਮੇਰੀ ਪੇਮੈਂਟ ਫੇਲ ਹੋ ਗਈ, ਤੁਹਾਨੂੰ ਲੱਗ ਰਿਹਾ ਕਿ ਸਰ ਕੋਈ ਦਿੱਕਤ ਹੋ ਗਈ, ਜਾਂ ਤੁਹਾਨੂੰ ਕੁਝ ਵੀ ਨਹੀਂ ਸਮਝ ਆ ਰਿਹਾ, ਪਰ ਤੁਸੀਂ ਕਿਤਾਬ ਆਰਡਰ ਕਰਨਾ ਚਾਹੁੰਦੇ ਹੋ, ਮੇਰੇ ਨਾਲ ਗੱਲ ਵੀ ਕਰਨਾ ਚਾਹੁੰਦੇ ਹੋ, this is the number for you. ਇੱਥੇ ਤੁਸੀਂ ਗੱਲ ਕਰੋ, ਸਾਡੀ ਜਿਹੜੀ ਕਾਉਂਸਲਿੰਗ ਟੀਮ ਹੈ ਤੁਹਾਡੀ ਪੂਰੀ ਸਹਾਇਤਾ ਕਰੇਗੀ। ਚਾਹੇ ਉਹ ਤੁਸੀਂ ਕਹੋਗੇ ਕਿ ਸਰ ਮੇਰੀ ਕਿਤਾਬ ਤੇ ਆਰਡਰ ਹੋ ਗਈ, ਬੈਚ ਨਹੀਂ ਐਕਸੈਸ ਹੋਇਆ, ਜਾਂ ਮੈਂ ਕਿਤਾਬ ਆਰਡਰ ਕਰਨਾ ਚਾਹੁੰਦਾ ਪਰ ਲਿੰਕ ਨਹੀਂ ਓਪਨ ਹੋ ਰਿਹਾ, ਤੁਸੀਂ ਇੱਥੇ ਕਾਲ ਕਰ ਲਓ, ਇਹ ਤੁਹਾਡੀ ਪੂਰੀ ਸਹਾਇਤਾ ਕਰਨਗੇ।
ਗੱਲ ਕੀ ਹੈ? ਤੁਹਾਨੂੰ ਇਹ ਸਮਝਣਾ ਪੈਣਾ ਹੈ, PCS UPSC ਦੀ ਤਿਆਰੀ ਸੌਖੀ ਨਹੀਂ ਹੈ। ਇਹਦੇ ਲਈ ਜੇ ਮੈਂ ਉਹੀ ਅਪਰੋਚ ਅਪਣਾਉਂਗਾ ਨਾ, ਜੇ ਸਾਰੇ ਅਪਣਾ ਰਹੇ ਹੈ, ਫਿਰ ਸਾਰਿਆਂ ਵਾਂਗ ਮੇਰਾ ਵੀ ਨਹੀਂ ਕਲੀਅਰ ਹੋਣਾ। 85,000 ਬੱਚਿਆਂ ਨੇ ਫਾਰਮ ਭਰਿਆ, ਪਰ ਸੀਟਾਂ ਸਿਰਫ 322 ਨੇ। ਉਹ 322 ਸੀਟਾਂ ਤੇ ਤੁਸੀਂ ਬਹਿਣਾ ਇੱਕ ਸੀਟ ਤੇ ਬਸ। ਉਹ ਕਿਸ ਤਰ੍ਹਾਂ ਹੋਏਗੀ? ਇਲੋਨ ਮਸਕ, ਰਤਨ ਟਾਟਾ, ਮੁਕੇਸ਼ ਅੰਬਾਨੀ, ਇਹਨਾਂ 'ਚ ਕੀ ਸਿਮਿਲੈਰਿਟੀ ਸੀ? ਵਾਰਨ ਬਫੇ, ਕੀ ਸਿਮਿਲੈਰਿਟੀ ਇਹਨਾਂ 'ਚ? ਉਹਨਾਂ ਨੇ ਆਊਟ ਆਫ the box ਸੋਚਿਆ। ਉਹੀ out of the box thinking ਕਰਕੇ ਮੈਂ ਇੱਕ ਕਿਤਾਬ ਪਬਲਿਸ਼ ਕੀਤੀ ਹੈ। ਕੋਈ ਤੁਹਾਨੂੰ ਇਹ ਨਹੀਂ ਦੱਸੇਗਾ ਕਿ ਆਪਸ਼ਨ ਗਲਤ ਕਿਉਂ ਗਲਤ ਹੈ, ਕੀ ਲੌਜਿਕ ਤੁਹਾਨੂੰ ਲਗਾਉਣਾ ਚਾਹੀਦਾ ਸੀ ਕਿ ਤੁਸੀਂ ਆਪਸ਼ਨ ਠੀਕ ਤੇ ਜਾਂਦੇ। ਮੈਂ ਇਸ ਕਿਤਾਬ 'ਚ ਦੱਸੀ ਹੈ। ਸੋ ਪਲੀਜ਼, ਬਹੁਤ ਜ਼ਿਆਦਾ ਕੰਮ ਆਉਣ ਵਾਲੀ ਹੈ ਤੁਹਾਡੇ ਇਹ ਕਿਤਾਬ। ਸੋ ਇਹਨੂੰ ਜਲਦੀ ਜਲਦੀ ਆਰਡਰ ਕਰ ਲਓ ਐਂਡ ਉਸ ਤੋਂ ਬਾਅਦ ਆਪਣਾ ਬੈਚ ਐਕਟੀਵੇਟ ਕਰਾਓ। ਜਿੰਨਾ ਜਲਦੀ ਤੁਸੀਂ ਆਰਡਰ ਕਰੋਗੇ, ਉਨਾ ਜਲਦੀ ਕਿਤਾਬ ਘਰੇ ਪਹੁੰਚੇਗੀ ਤੇ ਉਨਾ ਹੀ ਜਲਦੀ ਆਪਾਂ ਬੈਚ ਵਿੱਚ ਤੁਸੀਂ ਐਕਟੀਵੇਟ ਕਰ ਪਾਓਗੇ। ਮਿਲਦੇ ਹਾਂ ਜੀ, ਉਮੀਦ ਕਰਦਾ ਹਾਂ ਕਿ ਬਈ ਤੁਸੀਂ ਕਿਤਾਬ ਨੂੰ ਆਰਡਰ ਕਰੋਗੇ ਐਂਡ ਜਲਦੀ ਜਲਦੀ ਆਪਾਂ ਇਕੱਠੇ ਜੁੜਾਂਗੇ। ਠੀਕ ਹੈ ਜੀ, ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ, ਬਾਏ ਬਾਏ ਜੀ।